ਪਿੰਡ ਬਾਗੀਆਂ ਅਤੇ ਸ਼ੇਰੇਵਾਲ ਨੂੰ ਇੱਕ ਜੋ ਸੜਕ ਹੈਗੀ ਆ, ਉਹਦਾ ਜੋ ਨਿਰਮਾਣ ਕੀਤਾ ਜਾ ਰਿਹਾ ਹੈਗਾ। ਇਲਾਕੇ ਵੱਲੋਂ ਇੱਕ ਵੱਡਾ ਉਪਰਾਲਾ ਇਹ ਵੀ ਕੀਤਾ ਜਾ ਰਿਹਾ, ਉਹ ਸੜਕ ਨੂੰ ਉੱਚਾ ਕੀਤਾ ਜਾ ਰਿਹਾ, ਕਿਉਂਕਿ ਜੋ ਪਿਛਲੇ ਦਿਨੀ ਜੋ ਹੜ੍ਹ ਦੀ ਜੋ ਸਥਿਤੀ ਪੂਰੀ ਬਣੀ ਸੀਗੀ ਤਾਂ ਪਾਣੀ ਜੋ ਚੜ੍ਹਿਆ ਸੀਗਾ ਤਾਂ ਜਾਂ ਜੋ ਬਰਸਾਤਾਂ ਦਾ ਟਾਈਮ ਹੁੰਦਾ ਹੈਗਾ, ਇਹ ਸੜਕ ਤੇ ਬਾਰ-ਬਾਰ ਮਿੱਟੀ ਪਾਈ ਜਾਂਦੀ ਆ, ਕਿਉਂਕਿ ਪੱਕਾ ਨਾ ਹੋਣ ਕੇ ਮਿੱਟੀ ਖੁਰ ਜਾਂਦੀ ਆ। ਹਰ ਸਾਲ ਉਸ ਇਲਾਕੇ ਦੇ ਜੋ ਲੋਕ ਹੈਗੇ ਆ, ਇਹ ਸੜਕ ਤੇ ਮਿੱਟੀ ਪਾਉਂਦੇ ਆ ਤਾਂ ਜੋ ਆਉਣ ਜਾਣ ਵਾਸਤੇ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਪਰ ਇਲਾਕੇ ਦੇ ਲੋਕਾਂ ਵੱਲੋਂ ਐਮਐਲਏ Sarvjit kaur Manuke ਨੂੰ ਪੁਰਜੋਰ ਮੰਗ ਕੀਤੀ ਸੀ ਵੀ ਇਸ ਸੜਕ ਨੂੰ ਬਣਾਇਆ ਜਾਵੇ। ਇਸ ਸੰਬੰਧ ਦੇ ਵਿੱਚ ਕੱਲ ਜੋ ਆਮ ਆਦਮੀ ਪਾਰਟੀ ਦੇ ਆਗੂ ਪ੍ਰੋਫੈਸਰ ਸੁਖਵਿੰਦਰ ਸਿੰਘ ਆਪਣੀ ਟੀਮ ਨਾਲ ਪਹੁੰਚੇ ਹੈਗੇ ਆ ਮੌਕੇ ਤੇ। ਅਸੀਂ ਵੀ ਮੌਕੇ ਤੇ ਕਵਰੇਜ ਕਰਨ ਨੂੰ ਪਹੁੰਚੇ ਸੀ, ਜਿੱਥੇ ਕਿ ਪੰਜ ਪਿੰਡਾਂ ਦੀ ਪੰਚਾਇਤ ਵੀ ਪਹੁੰਚੀ ਹੋਈ ਸੀ। ਉਹਨਾਂ ਨੇ Sarvjit kaur Manuke ਦੀ ਸ਼ਲਾਘਾ ਕਰਦੇ ਹੋਏ ਕਿਹਾ ਹੈਗਾ ਕਿ ਇਲਾਕੇ ਨੂੰ, ਜੋ ਸਾਡੇ ਇਲਾਕੇ ਨੂੰ, ਹਲਕੇ ਨੂੰ ਇੱਕ ਇਮਾਨਦਾਰ ਐਮਐਲਏ ਮਿਲਿਆ ਹੈਗਾ, ਜਿਸ ਨੇ ਇਸ ਸੜਕ ਦੀ ਸਾਰ ਲਈ ਹੈਗੀ ਆ, ਕਿਉਂਕਿ ਪਿਛਲੇ ਪਿਛਲੀਆਂ ਸਰਕਾਰਾਂ ਨੇ ਇਸ ਸੜਕ ਬਾਰੇ ਕਦੇ ਵੀ ਨਹੀਂ ਸੋਚਿਆ ਵੀ ਸੜਕ ਨੂੰ ਨਵਾਂ ਬਣਾਇਆ ਜਾ ਸਕੇ। ਜੋ ਲੋਕ ਸੀ ਮੌਕੇ ਤੇ ਪਹੁੰਚੇ, ਉਹਨਾਂ ਦੇ ਵਿਊ ਲਏ ਹੈਗੇ ਆ। ਮੌਕੇ ਤੇ ਪ੍ਰੋਫੈਸਰ ਸੁਖਵਿੰਦਰ ਸਿੰਘ ਨੇ ਕਿਹਾ ਵੀ ਜਲਦ ਹੀ ਇਸ ਨੂੰ ਸੜਕ ਨੂੰ ਇੱਕ ਨਵਾਂ ਰੂਪ ਦੇ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ, ਕਿਉਂਕਿ ਜੋ ਬਾਗੀਆਂ ਤੇ ਸ਼ੇਰੇਵਾਲ ਨੂੰ ਜੋ ਵੀ ਲੋਕ ਇਸ ਤੋਂ ਇੱਥੋਂ ਦੀ ਗੁਜ਼ਰਦੇ ਹੈਗੇ ਆ, ਕੱਚਾ ਰੋਡ ਹੋਣ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਸੀ। ਉਹਨੂੰ ਪਹਿਲ ਦੇ ਆਧਾਰ ਤੇ ਇਹ ਅਸੀਂ ਜੋ ਸੜਕ ਜਲਦ ਬਣਾਈ ਜਾਵੇਗੀ। ਤਾਂ ਸਾਨੂੰ ਇੱਕ ਵੱਡੀ ਗੱਲ ਇਹ ਵੀ ਹੈਗੇ, ਜੋ ਇਲਾਕੇ ਦੇ ਲੋਕ ਤੇ ਧਰਮਕੋਟ ਤੋਂ ਲੋਕ ਵੀ ਉੱਥੇ ਪਹੁੰਚੇ ਸੀ ਟਰੈਕਟਰ ਟਰਾਲੀਆਂ ਲੈ ਕੇ, ਉਹਨਾਂ ਨੇ ਵੀ ਸਾਨੂੰ ਦੱਸਿਆ ਹੈਗੇ ਵੀ ਹਰ ਸਾਲ ਅਸੀਂ ਇਸ ਸੜਕ ਦੇ ਉੱਪਰ ਮਿੱਟੀ ਪਾਉਂਦੇ ਹੈਗੇ, ਇਹਨੂੰ ਉੱਚਾ ਕਰਦੇ ਹੈਗੇ ਆ, ਵੀ ਹੜ੍ਹਾਂ ਦੌਰਾਨ ਜਦੋਂ ਵੀ ਕਿਤੇ ਬਰਸਾਤਾਂ ਦਾ ਟਾਈਮ ਹੁੰਦਾ ਹੈਗਾ, ਉਦੋਂ ਇਸ ਰੋਡ ਤੇ ਲੰਘਣਾ ਬਹੁਤ ਔਖਾ ਹੈਗਾ। ਜੋ ਇਹ ਸੜਕ ਬਣਾਈ ਜਾਵੇਗੀ ਤਾਂ ਅਸੀਂ ਐਮਐਲਏ ਦਾ ਬਹੁਤ ਧੰਨਵਾਦ ਕਰਾਂਗੇ। ਤੇ ਉਹਨਾਂ ਨੇ ਵੀ ਕਿਹਾ ਵੀ ਸਾਡੀ ਪੁਰਜੋਰ ਮੰਗ ਹੈਗੀ ਆ ਵੀ ਜਲਦੀ ਸੜਕ ਨੂੰ ਬਣਾਇਆ ਜਾਵੇ। ਜੋ ਪੰਜ ਸਰਪੰਚਾਂ ਨੇ ਸਾਨੂੰ ਵਿਊ ਦਿੱਤੇ ਹੈਗੇ ਆ, ਤੇ ਇਸ ਮੌਕੇ ਸੁਖਵਿੰਦਰ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਜੋ ਆਗੂ ਹੋ ਗਿਆ ਆਮ ਆਦਮੀ ਪਾਰਟੀ, ਉਹਨਾਂ ਨੇ ਸਾਨੂੰ ਕੀ ਕਿਹਾ ਹੈਗਾ, ਉਹ ਵੀ ਤੁਹਾਨੂੰ ਪੂਰੀ ਰਿਪੋਰਟ ਦਿਖਾਵਾਂਗੇ। ਤੁਸੀਂ ਵੇਖਦੇ ਰਹੋ Regular Ground ਚੌਵੀ news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।
ਕੋਈ ਬਾਗੀਆਂ ਤੋਂ ਬਹਾਦਰ ਕੇ ਆ ਰੋਡ ਜਾਂਦਾ ਸ਼ੇਰੇਵਾਲ ਵਾਲਾ, ਇਹ ਮੇਰੇ ਖਿਆਲ ਪੌਣੇ ਕੁ ਤਿੰਨ ਕਿਲੋਮੀਟਰ ਦੇ ਲਗਭਗ ਹੈਗਾ।
ਜੀ। ਜੀ।
ਉਸ ਤੋਂ ਬਾਅਦ ਗਾਂਹ ਪੁਲ ਤੇ ਕੰਨੀਆਂ ਨੂੰ ਸਾਰਾ ਪੱਕਾ ਹੋ ਜਾਣਾ।
ਜੀ।
ਇੰਨਾ ਕੁ ਟੋਟਾ ਹੀ ਕੱਚਾ ਸੀਗਾ। ਇਹ ਬ- ਕਾਫੀ ਮੰਗ ਸੀਗੀ, ਪਿਛਲੀ ਵਾਰ ਵੀ ਇਹਨਾਂ ਨੇ ਮੰਗ ਰੱਖੀ ਸੀਗੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਵੀ। ਚਲੋ ਉਦੋਂ ਕਾਂਗਰਸ ਦੀ ਸਰਕਾਰ ਸੀ, ਇਸ ਤੋਂ ਬਾਅਦ ਪਹਿਲ ਦੇ ਆਧਾਰ ਤੇ ਸਾਡੇ ਵੀ ਦਿਮਾਗ ਦੇ ਵਿੱਚ ਸੀ ਵੀ ਇਹ ਜਿਹੜੀ ਸੜਕ ਆ ਪੱਕੀ ਕਰਨੀ ਆ, ਬੰਨ ਪੱਕਾ ਕਰਨਾ ਇਹ ਮੈਂ ਇਹੀ ਬੇਨਤੀ ਵੀ ਕਰਦਾ ਵਾਂ ਤੇ ਪਿੰਡ ਵਾਲਿਆਂ ਨੂੰ ਵੀ ਇਹੀ ਕਹਿਣਾ ਵਾ ਭਈ ਇਹ ਆਪਣੀ ਆ ਜਿਹੜੀ ਸੜਕ ਆ ਇਹ ਉੱਪਰੋਂ ਪਾਸ ਹੋ ਗਈ ਆ, ਬਸ ਇਸ ਤੋਂ ਬਾਅਦ ਇਹਦਾ ਆਪਾਂ ਕੰਮ ਸ਼ੁਰੂ ਕਰਵਾ ਲਾਂਗੇ।
ਜੀ। ਠੀਕ ਹੈ।
ਤੇ ਬਾਬੇ ਦੀ ਕਿਰਪਾ ਦੇ ਨਾਲ ਆ ਇਹਦੇ ਤੇ ਇੱਕ ਝੁੱਟੀ ਲਾ ਕੇ ਹੋਰ ਮਿੱਟੀ ਪਾ ਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਵਾਂਗੇ। ਇਧਰੋਂ ਬਾਈ ਜੀ ਹੋਣੀ ਆਏ ਹੋਏ ਆ ਕਿਸ਼ਨਗੜ੍ਹ ਵੱਲਿਓਂ, ਕਿਸ਼ਨਪੁਰੇ ਵੱਲਿਓਂ, ਚੱਕ ਤਾਰੇ ਵੱਲਿਓਂ ਤੋਂ ਸਰਪੰਚ ਸਾਹਿਬ, ਸਾਰਾ ਇਧਰੋਂ ਪਰਿਵਾਰ ਲੱਗੇ ਹੋਏ ਨੇ
ਚੱਕ ਤਾਰੇ ਵਾਲ ਤੋਂ ਕਮਾਲ।
ਜੀ।
ਤਾਂ ਕਿ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ, ਕਿਉਂਕਿ ਕੁਦਰਤੀ ਕਰੋਪੀ ਆ, ਹੜ੍ਹਾਂ ਦਾ ਮਾਹੌਲ ਆ, ਕਿਤੋਂ ਬੰਨ ਟੁੱਟ ਗਿਆ ਜਾਂ ਕਿਤੇ ਕੋਈ ਸਮੱਸਿਆ ਆ ਗਈ ਤਾਂ ਇੱਧਰ ਸਾਰੇ ਪਿੰਡਾਂ ਨੂੰ ਬਹੁਤ ਵੱਡਾ ਨੁਕਸਾਨ ਦਾ ਝੱਲਣਾ ਪਊਗਾ।
ਜੀ।
ਸੋ ਇਸ ਕਰਕੇ ਲੱਗੇ ਹੋਏ ਆ। ਉਸ ਤੋਂ ਬਾਅਦ ਇਹ ਸੜਕ ਦਾ ਜਿਹੜਾ ਬੰਨ ਦਾ ਪੱਕੇ ਹੋਣ ਦਾ ਕੰਮ ਵੀ ਹੋ ਜਾਏਗਾ। ਤੇ ਮੈਂ ਇਹੀ ਕਹਿਣਾ ਵਾ ਸਾਰਿਆਂ ਨੂੰ, ਪਰ ਹੁਣ ਆਪਾਂ ਇਹ ਲੱਗੇ ਹੋਏ ਆ ਤਾਂ ਕਿ ਇਸ ਸਮੱਸਿਆ ਦਾ ਆਪਾਂ ਹੱਲ ਕਰ ਸਕੀਏ।
ਠੀਕ। ਹਾਂਜੀ ਸਰਪੰਚ ਸਾਹਿਬ ਜੀ। ਜੀ।
ਹਾਂਜੀ ਹਾਂਜੀ, ਜਿੱਦਾਂ ਭਾਜੀ ਹੁਣਾਂ ਨੇ ਦੱਸਿਆ ਵਾ, ਸਾਡੀ ਵੀ ਮਤਲਬ ਇੱਧਰਲੇ ਜਿਹੜੇ ਇਸ ਤੋਂ ਬੰਨ੍ਹ ਦੇ ਇੱਧਰਲੇ ਪਾਸੇ ਪਿੰਡ ਨੇ, ਮਤਲਬ ਮੋਗੇ ਹਲਕੇ ਤੱਕ ਕਾਫੀ ਪਿੰਡ ਨੇ, ਸਾਰਿਆਂ ਦੀ ਇਹੀ ਮੰਗ ਸੀਗੀ, ਮਤਲਬ ਜਿਹੜਾ ਇਹ ਢਾਈ ਤਿੰਨ ਕਿਲੋਮੀਟਰ ਦਾ ਫਾਸਲਾ ਵਾ, ਇਹ ਥੋੜ੍ਹਾ ਪਿਛਲੀਆਂ ਸਰਕਾਰਾਂ ਵੇਲੇ ਪਤਾ ਨਹੀਂ ਕਿਵੇਂ ਕੱਚਾ ਰਹਿ ਗਿਆ, ਅਤੇ ਸਾਡੀ ਸਾਰਿਆਂ ਦੀ ਇਹੀ ਮੰਗ ਆ ਵੀ ਇਹਨੂੰ ਜਿਹੜਾ ਵਾ ਪੱਕਾ ਕੀਤਾ ਜਾਵੇ ਅਤੇ ਹਮੇਸ਼ਾ ਦੇ ਲਈ ਜਿਹੜਾ ਵੀ ਇਹ ਖਤਰੇ ਵਾਲਾ ਕੰਮ ਨਾ ਹੋਊਗਾ ਜੀ ਅੱਗੇ ਤੋਂ।
ਕਿਉਂਕਿ ਪਿੰਡ ਵਾਲੇ ਵੀ ਕਹਿ ਰਹੇ ਆ, ਇੱਥੇ ਸੁਣਿਆ ਹੈਗਾ ਵੀ ਸੜਕ ਜੋ ਪੱਟੀ ਹੈਗੀ ਹੈ ਤੇ ਮਿੱਟੀ ਪਾ ਦਿੰਦੇ ਹੈਗੇ ਆ, ਪਰ ਪੱਕਾ ਨਹੀਂ ਹੋ ਪਾਉਂਦਾ, ਫਿਰ ਬਾਅਦ ਚ ਮਿੱਟੀ ਲੋਕ ਚੱਕ ਕੇ ਲੈ ਜਾਂਦੇ ਆ ਹਨਾ ਹਰ ਸਾਲ।
ਉਹ ਤਾਂ ਦੇਖੋ ਦੇਖੋ ਜੀ, ਬਾ ਇਹ ਜਿਹੜਾ ਇਹ ਮੀਂਹ ਬਾਰਿਸ਼ਾਂ ਵਗੈਰਾ ਆਉਂਦੀਆਂ ਰਹਿੰਦੀਆਂ ਵਾ, ਆਵਾਜਾਈ ਕਾਫੀ ਹੁੰਦੀ ਰਹਿੰਦੀ ਹੈ, ਗੱਡੀਆਂ ਦੇ, ਟਰੈਕਟਰਾਂ ਦੇ ਟਾਇਰਾਂ ਨਾਲ, ਪਸ਼ੂਆਂ ਦੇ ਪੈਰਾਂ ਨਾਲ ਮਿੱਟੀ ਇੱਧਰ ਉੱਧਰ ਹੋ ਜਾਂਦੀ ਹੈ, ਰੁੜ ਜਾਂਦੀ ਹੈ, ਕੋਈ ਇੱਧਰ ਰੁੜ ਗਈ, ਕੋਈ ਇੱਧਰ ਰੁੜ ਗਈ।
ਹੂੰ। ਅੱਛਾ ਜੀ।
ਬਾਕੀ ਜਿੱਦਾਂ ਹੁਣ ਭਾਈ ਉਹਨਾਂ ਨੇ ਦੱਸਿਆ ਵਾ ਵੀ ਜਦੋਂ ਵੀ ਪ੍ਰੋਸੈਸ ਸ਼ੁਰੂ ਹੁੰਦਾ ਵਾ, ਅਸੀਂ ਦੁਬਾਰਾ ਫੇਰ ਮਿੱਟੀ ਪਾ ਕੇ ਇਹਦਾ ਲੇਵਲ ਉੱਪਰ ਕਰਕੇ ਉੱਚਾ ਬਣਾ ਕੇ ਫੇਰ ਇਹਨੂੰ ਪੱਕਾ ਬਣਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਇਸ ਚੀਜ਼ ਦੇ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਉੱਚਾ ਬਣਾ ਰਹੇ ਨਾ। ਨਾ ਕਰਨ। ਹਾਂਜੀ ਬਾਈ ਜੀ, ਸਰਪੰਚ ਸਾਹਿਬ ਜੀ। ਜੀ।
ਮੈਂ ਸਰਪੰਚ ਚੱਕ ਤਾਰੇ ਵਾਲਾ।
ਜੀ।
ਅਸੀਂ ਇੱਥੇ ਵੀ ਬੜੇ ਲੰਮੇ ਸਿਰ ਤੋਂ ਬ- ਸਾਨੂੰ ਉੱਨੀ 'ਚ ਵੀ ਅਸੀਂ ਇੱਥੇ ਮਿੱਟੀ ਆਪ ਪਾਈ ਸੀ, ਤੇਈ 'ਚ ਵੀ ਅਸੀਂ ਮਿੱਟੀ ਆਪ ਪਾਈ ਆ। ਕਮਾਲ ਕੇ ਤਾਈਂ ਅਸੀਂ ਸਾਰਾ ਏਰੀਆ ਤੇ ਸਾਡਾ ਅੱਗੋਂ ਮੋਗਾ ਜ਼ਿਲ੍ਹਾ ਜ- ਜਿਹੜੇ ਜਿੰਨੇ ਪਿੰਡ ਪੈਂਦੇ ਆ, ਉਹ ਸਾਡੇ ਨਾਗੇ ਤੇ ਮਾਰ ਹੇਠ ਆਉਂਦੇ ਆ।
ਅੱਛਾ
ਉਹਦੇ ਕਰਕੇ ਸਾਨੂੰ ਇੰਨਾ ਜਿਹੜਾ ਚਾਰ ਪੰਜ ਕਿਲੋਮੀਟਰ ਇਹ ਆ, ਚਾਰ ਕਿਲੋਮੀਟਰ ਡਰੇਨ ਦਾ ਏਰੀਆ ਹੈ। ਅੱਗੇ ਵੀ ਸਰਕਾਰਾਂ ਨੂੰ ਆਂਹਦੇ ਰਹੇ ਵੀ ਅਸੀਂ ਇੱਥੇ ਮਿੱਟੀ ਪਾ ਦੇ, ਮਿੱਟੀ ਅਸੀਂ ਹਰ ਸਾਲ ਹੀ ਪਾਉਣੇ ਆ। ਮਿੱਟੀ ਪਾ ਕੇ ਜੇ ਉੱਚਾ ਹੋ ਕੇ ਬਣ ਜੇ ਤੇ ਬਹੁਤ ਸਰਕਾਰ ਦੀ ਮਿਹਰਬਾਨੀ ਇਹਨਾਂ ਦੀ ਸਾਰਿਆਂ ਦੀ। ਤੇ ਇਹੋ ਹੀ ਸਾਡੀ ਮੰਗ ਹੈ, ਹੋਰ ਮੰਗ ਤੇ ਕੋਈ ਨਹੀਂ ਗੀ ਵੀ ਅਸੀਂ ਇਹਨੂੰ ਉੱਚਾ ਹੋਰ ਕਰ ਦਾਂਗੇ ਨਾਲ ਮਿੱਟੀ। ਅਸੀਂ ਤੇ ਹਰ ਸਾਲ ਸਹਿਯੋਗ ਕਰਦੇ ਹੀ ਕਰਦੇ ਹਾਂ ਤੇ ਗਾਂਹ ਵੀ ਸਾਡਾ ਨਾਲ ਸਹਿਯੋਗ ਹੈ ਵੀ ਜਦੋਂ ਸੜਕ ਬਣਨੀ ਹੋਊਗੀ, ਅਸੀਂ ਇਹਨੂੰ ਦੋ ਦੋ ਫੁੱਟ ਮਿੱਟੀ ਆਪਣੇ ਤੌਰ ਤੇ ਪਾ ਦਿੰਦੇ ਹਾਂ।
ਜੀ।
ਅਸੀਂ ਕਿਸੇ ਤੋਂ ਕੋਈ ਤੇਲ ਨਹੀਂ ਲੈਂਦੇ, ਨਾ ਹੀ ਸਰਕਾਰ ਤੋਂ ਕੋਈ ਤੇਲ ਲੈਂਦੇ ਹਾਂ, ਨਾ ਕਿਸੇ ਦੇ ਖਰਚੇ ਤੇ। ਅਸੀਂ ਆਪਣੇ ਖਰਚੇ ਤੇ ਹੀ ਅੱਗੇ ਸਾਰਾ ਕੁਝ ਕਰਦੇ ਰਹੇ ਹਾਂ। ਮਿੱਟੀ ਅਸੀਂ ਆਪਣੇ ਖਰਚੇ ਤੇ ਹੁਣ ਵੀ ਪਵਾ ਦਾਂਗੇ, ਸਾਨੂੰ ਕੋਈ ਚੱਕਰ ਨਹੀਂਗਾ, ਪਰ ਸੜਕ ਜੇ ਬਣ ਜੇ ਤੇ ਇਹਨਾਂ ਦੀ ਬਹੁਤ ਬਹੁਤ ਸਰਕਾਰ ਦੀ ਮਿਹਰਬਾਨੀ।
ਜੀ। ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ, ਬਸ ਜੀ ਇਹੀ ਮੇ- ਹੈਗੀ ਹੈ ਸਾਡੀ ਵੀ ਮੰਗ ਅ, ਪਿਛਲੇ ਸਰਕਾਰਾਂ ਕੋਲ ਵੀ ਮੰਗ ਕਰਦੇ ਆਏ ਹਾਂ ਅਸੀਂ ਤੇ ਪਰ ਨਹੀਂ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਜੀ
ਅਸੀਂ ਜਦੋਂ ਵੀ ਹੁਣ ਭਾਈ ਜੀ ਐਮਐਲਏ ਸਾਹਿਬ ਕੋਲ ਜਾਂਦੇ ਹਾਂ ਤਾਂ ਅਸੀਂ ਇਹੀ ਅ, ਦੇਸਾ ਸਰਪੰਚ ਆ ਬਾਗੀਆਂ ਤੋਂ, ਅ, ਅ, ਰਣਜੀਤ ਸਿੰਘ ਖੜੇ ਨੇ ਪੱਤੀ ਮੁਲਤਾਨੀ ਤੋਂ, ਮਨੱਬਰਪੁਰੇ ਤੋਂ ਰਾਜਦੀਪ ਸਿੰਘ ਖੜੇ ਨੇ, ਤੇ ਅਸੀਂ ਇਹੀ ਮੰਗ ਹੀ ਕਰਦੇ ਹਾਂ ਵੀ ਸਾਡਾ ਜਿਹੜਾ ਇਹ ਸ਼ੇਰੇਵਾਲ ਤੋਂ ਅ, ਬਾਗੀਆਂ ਤੱਕ ਦਾ ਜਿਹੜਾ ਫਾਸਲਾ ਹੈ ਦੋ ਢਾਈ ਕਿਲੋਮੀਟਰ ਦਾ ਟੁੱਟਾ, ਇਹ ਪੱਕਾ ਕੀਤਾ ਜਾਵੇ, ਜਿਹਦੇ ਖਤਰੇ ਦੀ ਨਾ ਮੁਸੀਬਤ ਮੁਸੀਬਤ ਨਾ ਪਵੇ ਸਾਨੂੰ, ਤੇ ਇਹਦੇ ਨਾਲ ਸਾਨੂੰ ਵੀ ਸੌਖਾ ਹੋ ਜੂ, ਸਾਡੇ ਬੱਚਿਆਂ ਨੂੰ ਸਕੂਲ ਜਾਣਾ ਵੀ ਸੌਖਾ ਹੋ ਜੂਗਾ।
ਜੀ। ਦੁਬਾਰਾ ਨਾ ਮੁਸ਼ਕਲ ਆ। ਠੀਕ।
ਸਾਡੇ ਇੱਥੇ ਸਕੂਲ ਬਣਿਆ ਹੋਇਆ, ਬਹੁਤ ਵਧੀਆ ਸਕੂਲ ਆ, ਮੇਰੇ ਪਿੰਡ ਦਾ ਬਣਾਇਆ ਹੋਇਆ, ਮੈਂ ਸਰਪੰਚ ਹਾਂ ਸ਼ੇਰੇਵਾਲ ਦਾ।
ਜੀ।
ਤੇ ਬੱਚੇ ਇੱਧਰੋਂ ਮਾਸਟਰ ਆਉਂਦੇ ਨੇ ਤਾਂ ਉਹ ਇੱਥੋਂ ਬੰਨ ਤੋਂ ਹੀ ਦੇਖ ਕੇ ਮੁੜ ਜਾਂਦੇ ਨੇ, ਜਦੋਂ ਰਸਤਾ ਖਰਾਬ ਹੁੰਦਾ ਤਾਂ ਅੱਗੇ ਉਹ ਆਪਦੀ ਬਦਲੀ ਫਿਰ ਕਰਵਾ ਲੈਂਦੇ ਨੇ।
ਅੱਗੇ ਨਹੀਂ ਆ ਰਹੇ।
ਸਾਡੇ ਕੋਲ ਇਸ ਟਾਈਮ ਦੋ ਟੀਚਰ ਹੀ ਨੇ, ਮਿਡਲ 'ਚ ਇੱਕ ਟੀਚਰ ਨੇ ਤੇ ਇੱਕ ਪ੍ਰਾਇਮਰੀ 'ਚ ਨੇ।
ਸਹੀ। ਅੱਛਾ,
ਬਸ ਇਹੀ ਕਹਿਣਾ ਚਾਹੁੰਦੇ ਹਾਂ।
ਠੀਕ ਹੈ, ਠੀਕ ਹੈ
ਮੈਂ ਜੀ ਸਰਪੰਚ ਪੱਤੀ ਮੁਲਤਾਨੀ ਤੋਂ।
ਜੀ।
ਅਸੀਂ ਸਾਰੇ ਇਲਾਕੇ ਦੇ ਇਸ ਬਾਗੀਆਂ ਤੇ ਬਹਾਦਰ ਕੇ, ਤਾਰੇ ਵਾਲਾ, ਇਹਨਾਂ ਪਿੰਡਾਂ ਦੇ ਸਾਰੇ ਸਰਪੰਚ ਪੰਚਾਇਤਾਂ ਸਹਿਯੋਗ ਨਾਲ ਸਾਡੇ ਬਹੁਤ ਹੀ ਐਮਐਲਏ ਸਾਹਿਬ ਮਿਹਨਤੀ ਆ, ਉਹਨਾਂ ਦੀ ਪ੍ਰੇਰਨਾ ਸਦਕਾ ਇਹ ਮਿੱਟੀ ਪੈ ਰਹੀ ਆ।
ਜੀ ਜੀ।
ਤੇ ਅੱਜ ਅਸੀਂ ਸਾਰੇ ਸਰਪੰਚ ਇਲਾਕਾ ਇਕਜੁੱਟ ਹੋ ਕੇ ਇਸ ਬੰਨ੍ਹ ਤੇ ਮਿੱਟੀ ਪਾ ਰਹੇ ਹਾਂ। ਸਾਡੀ ਇੱਕੋ ਐਮਐਲਏ ਸਾਹਿਬ ਅੱਗੇ ਬੇਨਤੀ ਆ ਕਿ ਸਾਡਾ ਬੰਨ੍ਹ ਪੱਕਾ ਹੋ ਜੂ ਤੇ ਗਾਂਹ ਤੋਂ ਜਿਹੜੀ ਆ ਪਾਣੀ ਦੀ ਮੁਸ਼ਕਲ ਆ, ਇਹਦਾ ਹੱਲ ਹੋ।
ਠੀਕ ਹੈ, ਓਕੇ। ਨਾਮ ਹੈਗਾ ਤੁਹਾਡਾ ਜੀ?
ਮੇਰਾ ਨਾਮ ਜਗਤਾਰ ਸਿੰਘ ਜੀ, ਪਿੰਡ ਰਸੂਲਪੁਰ ਤੋਂ ਸਰਪੰਚ ਆ ਜੀ ਮੈਂ।
ਹਾਂਜੀ।
ਇਹ ਜਿਹੜੀ ਸੜਕ ਆ ਜੀ ਸ਼ੇਰੇਵਾਲ ਵਾਲੀ, ਬਹੁਤ ਟਾਈਮ ਦੀ ਇਹਨਾਂ ਦੀ ਮੰਗ ਸੀਗੀ, ਉਸ ਨੂੰ ਦੇ ਦਿਓ ਐਮਐਲਏ ਸਾਹਿਬ ਨੇ ਇਹ ਪੱਕੀ ਕਰਾਤੀ ਆ।
ਜੀ।
ਟੈਂਡਰ ਉਹਦਾ ਇਹਦਾ ਹੋ ਗਿਆ ਜੀ, ਥੋੜ੍ਹੇ ਦਿਨਾਂ ਤੱਕ ਇੱਥੇ ਵੱਟੇ ਪੈਣੇ ਸ਼ੁਰੂ ਹੋ ਜਾਣਗੇ। ਬਾਕੀ ਵੀ ਜਿੱਥੇ ਜਿੱਥੇ ਬੰਨ੍ਹ ਦੀ ਸਮੱਸਿਆ ਆਈ ਆ, ਮੈਡਮ ਦੇ ਨਾਲ ਅਸੀਂ ਸਾਰੀ ਟੀਮ, ਪ੍ਰੋਫੈਸਰ ਸਾਹਿਬ, ਅਸੀਂ ਸਾਰੇ ਜਾਂਦੇ ਰਹੇ ਹਾਂ ਜੀ। ਸਾਰਿਆਂ ਦੀ ਮਦਦ ਕੀਤੀ ਆ, ਡੀਜ਼ਲ ਦਿੱਤਾ ਜੀ, ਹੋਰ ਵੀ ਜਿਹੜੀ ਵੀ ਪ੍ਰੋਬਲਮ ਆਈ ਆ ਸਾਰੇ ਅਸੀਂ ਹੱਲ ਕੀਤੇ ਆ ਜੀ। ਸਾਡੀ ਮੈਡਮ ਬਹੁਤ ਮਿਹਨਤੀ ਆ ਜੀ, ਇਹ ਲੋਕਾਂ ਦੇ ਨਾਲ ਖੜ੍ਹਦੇ ਆ, ਲੋਕਾਂ 'ਚ ਵਿਚਰਦੇ ਆ ਜੀ। ਅਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਾਡੇ ਇਲਾਕੇ ਨੂੰ ਅਗਾਂਹ ਵੀ ਇਹੋ ਜਿਹੇ ਐਮ ਐਲ ਏ ਮਿਲਣੇ ਚਾਹੀਦੇ।
ਠੀਕ। ਕੀ ਨਾਮ ਆ ਤੁਹਾਡਾ ਜੀ?
ਰਾਜਦੀਪ ਸਿੰਘ ਜੀ।
ਰਾਜੀਵ ਜੀ, ਜੋ ਸਰਕਾਰ ਵੱਲੋਂ ਜੋ ਹੜ੍ਹ ਪੀੜਤ ਹੈਗੇ ਆ, ਹੜ੍ਹਾਂ ਦੀ ਮਾਰ ਦੇ ਵਿੱਚ ਜੋ ਪਿੰਡ ਆਏ ਹੈਗੇ ਆ, ਉਹ ਦਰਿਆ ਦੇ ਨੇੜੇ ਹੈਗੇ, ਉਹ ਕਿਸੇ ਦੀ ਜੋ ਸਹੂਲਤਾਂ ਸਰਕਾਰ ਵੱਲੋਂ ਦਿੱਤੀ ਦਿੱਤੀ ਜਾ ਰਹੀ ਹੈ?
ਨਹੀਂ ਜੀ, ਸਾਡੇ ਬੰਨ ਥੋੜ੍ਹੇ ਜਿਹੇ ਕਮਜ਼ੋਰ ਸੀਗੇ ਜੀ, ਮਿੱਟੀ ਦੀ ਲੋੜ ਸੀਗੀ।
ਹਾਂਜੀ ਜੀ।
ਅਸੀਂ ਪਿ- ਪਿਛਲੇ ਤਿੰਨ ਦਿਨ ਤੋਂ ਮਿੱਟੀ ਪਾ ਰਹੇ ਹਾਂ ਸਾਰੇ ਪਿੰਡ ਰਲ ਕੇ, ਤੇ ਅ, ਸਾਨੂੰ ਮਿੱਟੀ ਨਹੀਂ ਮਿਲ ਰਹੀ ਸੀਗੀ ਜੀ।
ਜੀ।
ਤੇ ਅਸੀਂ ਮੈਡਮ ਸਾਹਿਬ ਜੀ ਤੋਂ ਮਾਨੂਕਿਆਂ ਨੂੰ ਰਿਕੁਐਸਟ ਕੀਤੀ ਜੀ। ਅਸੀਂ ਕੱਲ੍ਹ ਪਿਛਲੇ ਤਿੰਨ ਦਿਨ ਤੋਂ ਮਿੱਟੀ ਉਹਨਾਂ ਦੇ ਕਹਿਣ ਤੇ, ਉਹਨਾਂ ਨੇ ਮਿੱਟੀ ਵਾਲੇ ਨੂੰ ਨਹਿਰ ਵਾਲ ਨੂੰ, ਨਹਿਰੀ ਵਿਭਾਗ ਨੂੰ ਕਿਹਾ ਤੇ ਅਸੀਂ ਉਹ ਲਗਾਤਾਰ ਮਿੱਟੀ ਉਹਨਾਂ ਦੇ ਕਹਿਣ ਤੇ ਹੀ ਪਾ ਰਹੇ ਹਾਂ ਜੀ ਉੱਥੇ।
ਠੀਕ ਹੈ ਜੀ। ਹੋਰ ਸਰਕਾਰ ਵੱਲੋਂ ਕੀ ਚਾਹੁੰਦੇ ਹੈਗੇ ਆ ਕਿ ਸਾਨੂੰ ਜੋ ਅਹ, ਸਹੂਲਤ ਮੁਹੱਈਆ ਕਰਾਈ ਜਾ ਸਕੇ, ਜੋ ਗਰੀਬ ਲੋਕ ਹੈਗੇ ਆ?
ਨਹੀਂ, ਸਾਨੂੰ ਫੁੱਲ ਸਾਨੂੰ ਸਾਨੂੰ ਅੱਜ ਫੁੱਲ, ਕੱਲ੍ਹ ਵੀ ਫੁੱਲ ਸਹੂਲਤ ਸੀ, ਅੱਜ ਵੀ ਫੁੱਲ ਆ ਜੀ। ਅਸੀਂ ਤੇਲ ਕਿਹਾ ਸੀ, ਸਾਨੂੰ ਤੇਲ ਵੀ ਸਾਹਿਬ ਲੈ ਕੇ ਆਏ ਆ ਜੀ। ਠੀਕ ਆ, ਮੈਡਮ ਨੇ ਤੇਲ ਭੇਜਿਆ ਜੀ। ਲਗਾਤਾਰ ਅਸੀਂ ਮਿੱਟੀ ਚੱਕ ਰਹੇ ਹਾਂ ਜੀ, ਸਾਨੂੰ ਮਿੱਟੀ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ ਚੱਕਣ ਦੇ ਵਿੱਚ। ਪਹਿਲਾਂ ਨਹਿਰੀ ਵਿਭਾਗ ਕਹਿੰਦਾ ਵੀ ਨਹੀਂ, ਉਹਨਾਂ ਨੇ ਸਾਨੂੰ ਉੱਪਰੋਂ ਕਿਹਾ, ਲੈ ਕੇ ਆਰਡਰ ਲੈ ਕੇ ਦਿੱਤੇ। ਲਗਾਤਾਰ ਅਸੀਂ ਮਿੱਟੀ ਚੱਕ ਰਹੇ ਹਾਂ ਜੀ ਤੇ ਉੱਥੇ ਦਰਿਆ ਤੇ ਪਾ ਰਹੇ ਹਾਂ। ਸਾਡੇ ਬੰਨ ਵੀ ਅੱਗੇ ਨਾਲੋਂ ਅਸੀਂ ਕਹੀਏ ਪਾਣੀ ਵੀ ਥੋੜ੍ਹਾ ਘਟਿਆ ਵਾ ਤੇ ਬੰਨ ਵੀ ਪੂਰੇ ਮਜ਼ਬੂਤ ਹੋ ਗਏ।